ਨੇ ਸੱਪਲ ਮਾਰ ਕੇ ਵੱਡੇ ਭਰਾ ਨੂੰ ਤੇ ਤਾਂ ਮਾਰ ਪੀ ਉਹਨੂੰ ਵੀ ਕੀਤਾ ਜ਼ਖਮੀ ਮਾਮਲਾ ਅਬਸੀ ਜ਼ਮੀਂਦਾ chrelu ਜ਼ਮੀਨ ਦੇ ਝਗੜੇ ਨੂੰ ਲੈ ਕੇ ਛੋਟੇ ਭਰਾ ਨੇ ਵੱਡੇ ਭਰਾ ਨੂੰ ਸੱਪਲ ਮਾਰ ਕੇ ਮਾਰ ਦਿੱਤਾ ਅਤੇ ਪੀ ਉਹਨੂੰ ਪੂਰੀ ਤਰ੍ਹਾਂ ਪੂਰੀ ਤਰ੍ਹਾਂ ਜ਼ਖਮੀ ਕਰ ਦਿੱਤਾ ਦੱਸਿਆ ਜਾਂਦਾ ਹੈ ਕਿ ਵੱਡੇ ਭਰਾ ਨੇ 2 ਸਾਲ ਪਹਿਲਾਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਸੀ ਅਤੇ 4 ਮਹੀਨੇ ਪਹਿਲਾਂ ਹੀ ਉਹ ਜੇਲ੍ਹ ਤੋਂ ਵਾਪਸ ਆਇਆ ਸੀ ਛੋਟੇ ਭਰਾ ਨੇ ਆਪਣੇ ਵੱਡੇ ਭਰਾ ਨੂੰ ਸੱਪਲ ਮਾਰ ਕੇ ਮੌਤੇ ਘਾਟ ਉਤਾਰ ਦਿੱਤਾ ਦੱਸਿਆ ਜਾ ਰਿਹਾ ਹੈ ਕਿ ਪੂਰਾ ਮਾਮਲਾ ਅਬਸੀ ਜ਼ਮੀਨ ਲੈ ਕੇ ਅਤੇ ਛੋਟੇ ਭਰਾਵਾਂ ਨੂੰ ਆਪਣੇ ਪਿਤਾ ਨੂੰ ਵੀ ਜ਼ਖਮੀ ਕੀਤਾ ਗਿਆ ਹੈ ਜੀ ਆਸ ਵਿੱਚ ਹੀ ਪਰਵਾਹ ਰੇ ਆ ਪਹਿਲਾ ਜਿਹੜਾ ਇਹਦਾ ਵੱਡਾ ਭਰਾ ਸੀ ਇਹ ਤੋਂ ਮਾਤਾ ਦੀ ਚਤਤੋ ਲੰਗਾ ਬੈਥ ਹੋ ਗਈ ਸੀ ਉਸ ਤੋਂ ਬਾਅਦ ਫਿਰ ਇਹ ਜੇਲ ਚਲੇ ਗਿਆ ਸੀ ਜੇਲ ਤੋਂ ਬਾਅਦ ਇਹਦੀ ਜ਼ਮਾਨਤ ਕਰਾ ਲਈ ਉਸ ਤੋਂ ਬਾਅਦ ਫਿਰ ਸਵੇਰੇ ਸ਼ਾਮ ਤੱਕ ਸ਼ਰਾਬ ਪੀ ਜਾਂਦੇ ਹੁੰਦੇ ਸੀ ਤੇ ਹੁਣ ਸਾਲੋਂ ਵੀ ਸਵੇਰੇ ਪਤਾ ਲੱਗਿਆ ਤੇ ਰਾਤ ਕਿਤੇ 8-9 ਵਜੇ ਦੇ ਕਰੀਬ ਉਹਨੇ ਛੋਟੇ ਭਰਾ ਨੇ ਆਪਣਾ ਵੱਡਾ ਭਰਾ ਮਾਰਤਾ ਤੇ ਜਿਹੜਾ ਪਿਓ ਸੀ ਉਹ ਜਖਮੀ ਪਿਆ ਹਸਪੀਟਲ ਜਿਹਦੇ ਕਤਲ ਕੀਤਾ ਉਹਦੀ ਬਾਹ ਦਾ ਪਹਿਲਾ ਉਹਦੀ ਰੱਖੀ ਉਹਦੀ ਰੱਖੋਈ ਹੈ ਜੀ ਕਿੰਨੀ ਉਮਰ ਆਦੀ ਉਹ ਉਮਰ ਹੈਗੀ ਆ ਜੀ 40 ਸਾਲ ਦਾ ਹੈਗਾ ਕੀ ਨਸ਼ਾ ਕਰਦੇ ਉਹਨਾਂ ਦੋ ਜਾਨਾਂ ਬਾਜੀ ਜਿਹੜੇ ਪਿਓ ਪੁੱਤ ਜਿ ਸਵੇਰੇ ਆਪਣਾ ਨਸ਼ਾ ਸ਼ਰਾਬ ਪੀ ਲੈਣੀ ਜਿਹੜਾ ਛੋਟਾ ਮੁੰਡਾ ਸੀ ਇਹ ਵੀ ਦਰਦੂਰੂ ਪੀ ਜਾਂਦੇ ਸੀ ਉਮਰ ਕਿੰਨੀ ਸੀ ਛੋਟੇ ਭਾਈ ਦੀ ਸੀ ਛੋਟੇ ਭਰਾ ਦੀ ਹੈਗੀ ਸੀ ਈਦੋਂ ਬੱਤ ਬੱਤੀ ਦੇਤੀ ਸਾਲ ਆ। ਉਹਨਾਂ ਵਿਆਹ ਹੋਏ ਸੀ। ਦੋਨੇ ਵਿਆਹ ਹੋਏ। ਉਹ ਵੀ ਜਿਹੜੀਆਂ ਇਹਨਾਂ ਦੇ ਘਰ ਵਾਲੀਆਂ ਉਹਨਾਂ ਵੀ ਬਹੁਤ ਪਰੇਸ਼ਾਨ ਕਰਦੇ ਸੀ। ਉਹ ਵੀ ਆਪਣੇ ਬੱਚੇ ਲੈ ਕੇ ਆਪਣੇ ਪੇਕੇ ਬੈਠੀਆਂ ਨੇ। ਜਿਹੜਾ ਜਿਵੇਂ ਲੱਗਦਾ ਸੀ ਜਿਹੜੇ ਬੱਚੇ ਦੇ بڑے ਭਾਈ ਹੋਣਗੇ ਮਾਤਾ ਨੇ ਮਾਰਿਆ ਸੀ। ਹਾਂਜੀ। ਤੇ ਕੀ ਛੋਟੇ ਭਾਈ ਨੂੰ ਕੋਈ ਰੰਝੀ ਸੀਗੇ ਬੁੱਸਾ। ਆਸ ਵਿੱਚ ਇੱਥੇ ਲੜਦੇ ਰਹਿੰਦੇ ਜੀ। ਇੱਥੇ ਹੀ ਦੇਖਦੇ ਨਾ ਨੇ ਪਿੰਡ ਦੇ ਵਿੱਚ। ਜਦੋਂ ਜਵਾਨਤ ਕਰਾ ਕੇ ਆਇਆ ਸੀ। ਉਦੋਂ ਤੋਂ ਹੀ ਆਸ ਵਿੱਚ ਇੱਥੇ ਬਹੁਤ ਵਾਰੀ ਲੜੇ ਨੇ। ਕਿੰਨਾ ਟਾਈਮ ਪਹਿਲਾਂ? ਲੋਕਾਂ ਨੇ ਬਹੁਤ ਸਮਝਾਇਆ ਹਾਂ ਜੀ। ਕਿੰਨਾ ਟਾਈਮ ਹੋ ਗਿਆ? 6-7 ਮਹੀਨੇ ਉਹ ਜੀ ਹਾਂ ਜੀ ਹਾਂ ਜੀ ਇੱਕ ਪਿੰਡ ਵਾਲੇ ਰੋਕੇ ਸੀ ਉਹਨਾਂ ਨੂੰ ਨਹੀਂ ਪਿੰਡ ਵਾਲਿਆਂ ਨੇ ਬਹੁਤ ਸਮਝਾਇਆ ਸਰਪੰਚ ਸਾਹਿਬ ਨੇ ਬਹੁਤ ਸਵਾਰੀ ਸਮਝਾਇਆ ਪੰਚਾਇਤ ਨੇ ਹਾਂ ਜੀ ਬਸ ਆਸ ਵਿੱਚ ਜਦੋਂ ਨਸ਼ੇ ਨੁਸ਼ੇ ਦੇ ਵਿੱਚ ਹੋ ਜਾਂਦੀ ਉਹਦੋਂ ਲੜਾ ਨਿਉ ਠੀਕ ਠਾਕ ਰਹਿੰਦੇ ਸੀ ਕਿੱਥੇ ਇਕੱਠੇ ਰਹਿੰਦੇ ਸੀ ਪਿੰਨੇ ਪਹਿਲਾਂ ਇਕੱਠੇ ਰਹਿੰਦੇ ਸੀ ਉਹਨਾ ਜਿੱਥੇ ਆ ਇਹਨਾਂ ਨੇ ਪਿੰਡ ਦੇ ਵਿੱਚ ਆ ਕੇ ਜਿਹਦੀ ਡੈਥ ਹੋਈ ਆ ਇਹਨਾਂ ਨੇ ਮਕਾਨ ਲਿਆ ਸੀ ਵੀ ਚੱਲ ਉਹਦੋਂ ਨਾਲ ਪਰੇ ਹੋ ਜੀ ਪਿਓ ਦੇ ਪਤਾ ਨਹੀਂ ਕੀ ਮਨਚਾ ਆ ਇੱਥੇ ਆ ਕੇ ਰਾਤ ਉਹ ਬਣਾ ਕੇ ਇੱਥੇ ਇਹਦਾ ਪਿਓ ਇਥੇ ਜਿਹਦੀ ਡੈਥ ਹੋਈ ਹੈ ਵੱਡੇ ਭਰਾ ਲੱਗ ਰਹਿंदा ਸੀ ਛੋਟਾ ਭਰਾ ਉੱਧਰ ਲੱਗ ਰਹਿਣਾ ਸੀ ਦਾਰੂ ਤੂੰ ਲਾਭ ਕੋਈ ਨਸ਼ਾ ਕਰ ਰੋ ਦਾਰੂ ਦਾ ਲਾਭ ਆਜੀ ਦੇਖੋ ਹੋਰ ਨਸ਼ੇ ਬਹੁਤ ਨੇ ਮੈਡੀਕਲ ਨਸ਼ੇ ਹੋਗੇ ਇਹਨਾਂ ਪਤਾ ਹੀ ਨਹੀਂ ਲੱਗਦਾ ਕੀ ਖਾਂਦੇ ਨੇ ਕੀ ਨਹੀਂ ਕਿਹੜਾ ਵੀ ਖਾਂਦੇ ਪਰਸਾ ਦੇਖੋ ਐਸਾ ਕਹਿੰਦਾ ਜੀ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਉਹਨਾਂ ਤੇ ਕੀ ਦਿਲ ਬੋਲਦਾ ਜੀ ਕਿ ਜਿੰਨੇ ਦੋ ਭਾਈਏ ਲੜਦੇ ਰਹਿੰਦੇ ਸੀ ਹਾਂਜੀ ਇਹਨਾਂ ਨੇ ਮਾਂ ਮਰਨ ਤੋਂ ਪਹਿਲਾਂ ਹਾਂਜੀ ਉਹ ਵੀ ਲੜਦੇ ਹੁੰਦੇ ਸੀ ਬਾਹਲੇ ਲੜਨਾ ਸ਼ੁਰੂ ਦੇ ਦੇਖੋ ਪਹਿਲਾਂ ਵੀ ਲੜਦੇ ਰਹਿੰਦੇ ਸੀ ਹਾਂਜੀ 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 ਕਿਨਾਰ ਤੋਂ ਮੇਰਾ ਨਾਮ ਸਤਕਾਰ ਰਾਤ ਤੱਕ ਰਹਿ ਗਈ ਸੀ ਹੋਇਆ ਜੀ ਹਾਂਜੀ ਜਿੰਨੇ ਬੰਦੇ ਜਿੱਦ ਸੀ ਕੀ ਲੜਨਾ ਦੋ ਬੰਦੇ ਆਇਆ ਅੱਜ ਸੜਕੋ ਲੜਾਈ ਕੇਸ ਦੇ ਵਿੱਚ ਇੱਕ ਬਰਾਡ ਡੈੱਡ ਜਗਾ ਇੱਕ ਇੰਜਰ ਹੈ ਸੜਕੋ ਕੋਈ ਪਿਆ ਆਜਾ ਅਸੀਂ ਉਹਨਾਂ ਦਾ ਰਿਪੋਰਟ ਕਰਨਾ ਚਾਹੁੰਦੇ ਹਾਂ ਬੱਤੀ ਦੇ ਵਿੱਚ ਪਰ ਨਾਲ ਕੋਈ ਸਾਨੂੰ ਅਵੇਲੇਬਲ ਨਹੀਂ ਮਿਲਦਾ ਜਿਹੜਾ ਜਿਹੜਾ ਉਹ ਵੀ ਹੁੰਦਾ ਹੈ ਉਹਦੇ 60 ਸਾਲ ਹਨ ਕੀ ਨਾਮ ਉਹ ਦਾ ਰਾਮ ਸਿੰਘ ਡਿਜਾਇਡੋਂ ਆ ਪਿੰਡ ਪੋਨੀਆ ਜਿਹੜਾ ਦੂਸਰਾ ਜਿਹੜਾ ਫਿਰੇ ਉਹ ਇਹਨਾਂ ਦਾ ਚਲਗੋ ਉਹ ਇਹਦਾ ਮੰਡਾ ਲੱਗਦਾ ਹੈ ਉਹਦੀ ਕਿੰਨੀ ਉਮਰ ਹੋ ਰਹੀ ਉਹਦੀ 35 ਸਾਲ ਹੋਊਗੀ 30 ਸਾਲ ਕੀ ਨਾਮ ਉਹਦਾ ਜੰਤੀਵਨ ਸਿੰਘ ਇਸਦੀ ਲੱਗਦਾ ਕਿ ਇਹ 20 ਦਿਨ ਮਾਰਿਆ ਉਹਨੂੰ ਪਤਾ ਲੱਗੇ ਇਹਦਾ ਪੋਸਮੋਟਮ ਦੀ ਰਿਪੋਰਟ ਤਾਂ ਬਾਅਦ ਹੀ ਆਏਗੀ ਜੀ ਜਿਹੜਾ ਇਹ ਜਿਹੜਾ ਮੈਨੂੰ ਜਿਹੜਾ ਰੈਫਰ ਕਰਿਆ ਉਹਦੀ ਚਿੰਤਾ ਜਿਹੜੀ ਜੀ ਕਿਵੇਂ ਵੀ ਸੁਰਤੇ ਵੀ ਬਾਹਰ ਹੈਗੇ ਆ ਹੱfte ਵੀ ਹੈ ਕੀ ਜੀ ਦਾ ਪਤਾ ਯਾਰ ਨਾ ਬਰੇ ਨਾ ਬੀਤੋ। ਸੰਸਦ। ਸਿਰਸੋ ਕੋਈ ਰਾਤ ਦੀ ਲੜਾਈ ਹੋਈ ਸੀ ਕਿ ਕਿਸਾ ਤੇ ਕਿਹੜੇ ਬੰਦੇ ਹੋਏ ਸੀ। ਪਿੰਡ ਪੁੰਨੀਆਂ ਦੇ ਵਿੱਚ ਨਾ ਇੱਕ ਭਰਾ ਨੇ ਭਰਾ ਨੂੰ ਮਾਰ ਦਿੱਤਾ। ਦਲਵੀਰ ਸਿੰਘ ਦਾ ਦਲਵੀਰ ਸਿੰਘ ਭਰਾ ਨੇ ਆਪਣੇ ਜਗਜੀਵਨ ਭਰਾ ਨੂੰ ਸੰਭੜਾ ਨਾਲ ਕੋਟ-ਕੁਟ ਕੇ ਮਾਰ ਦਿੱਤਾ ਤੇ ਆਪਣੇ ਬਜ਼ੁਰਗ ਨੂੰ ਜ਼ਖਮੀ ਕਰ ਦਿੱਤਾ। ਕਿੰਨੇ ਹੋਈ ਦੀ ਲੜਾਈ। ਕਿ ਅੱਜ ਸ਼ਾਮ ਨੂੰ ਰਾਤ 8:30 ਵਜੇ ਦੀ ਡਾਉਟ ਦਾ ਸੀ। ਉਹ ਨਿਸ਼ਾਦ ਕੀਤਾ ਜੀ ਇਸ ਤਰ੍ਹਾਂ। ਹਾਂ ਨਿਸ਼ਾਦੀ ਕਿਸ ਹੁੰਦਾ ਬੰਦਾ ਤੇ ਆਪ ਵੀ ਕੀ ਉਹ ਬੈਠੇ ਉੱਤੇ ਸ਼ਰਾਬ ਵਗੈਰਾ ਪਿੰਦੇ ਸੀ। ਇਹ ਲੰਬੀਸ਼ ਕੀ ਰਹੀਏ ਬੰਦੇ ਦੇ ਕੀ ਕਾਰਨ ਕੀ ਰੇ। ਕਿਨੇ ਆਪਣੇ ਬਜ਼ੁਰਗ ਨੇ ਆਪਣੀਆਂ ਕੁੜੀਆਂ ਦੇ ਨਾਂ ਤੇ ਜਿਹੜੀ ਹੈਗੀ ਉਸ ਜ਼ਮੀਨ ਲਵਾ ਦਿੱਤੀ ਸੀ। ਉਹ ਸਾਰਿਆਂ ਨੂੰ ਹਿੱਸੇ ਦੇ ਦਿੱਤੇ ਸੀਗੇ ਲੇਕਿਨ ਇਹ ਹੋਰ ਮੰਗ ਰਿਹਾ ਸੀ ਇਹ ਕਹਿੰਦਾ ਸੀ ਬਜ਼ੁਰਗ ਮੈਨੂੰ ਵੱਧ ਜ਼ਮੀਨ ਦੇ ਦੇ। ਇਹ ਗੱਲ ਹੋਈ ਉਹ ਨਾਦ ਜਿੱਤ ਲਈ ਬਜ਼ੁਰਗ ਨੇ। ਉਹਦਾ ਨਾਮ ਸੀਗਾ ਜਗਜੀਵਨ ਸਿੰਘ ਉਮਰ ਉਹ 38 ਸਾਲ ਆ ਬਜ਼ੁਰਗ ਦੀ ਉਮਰ ਕਿੰਨੀ ਹੈ ਬਜ਼ੁਰਗ ਦੀ ਉਮਰ 70 ਸਾਲ ਆ ਕੀ ਪੋਜੀਸ਼ਨ ਦੀ ਅਗਰਗੋ ਹੈ ਪੋਜੀਸ਼ਨ ਠੀਕ ਹੈ ਬਜ਼ੁਰਗ ਠੀਕ ਨੇ ਜੀ ਜਗਜੀਵਨ ਵੀ ਤੁਹਾਡਾ ਡੈਥ ਹੋ ਗਿਆ ਸੀ ਜੀ ਸੁਣੋ ਜਿਹੜਾ ਜੀ ਡੈਥ ਹੋਈ ਆ ਉਹਨੇ ਵੀ ਪਹਿਲਾਂ ਆਪਣੀ ਮਾਂ ਦਾ ਕਤਲ ਕੀਤਾ ਸੀ ਹਾਂ ਉਹਨੇ ਪਹਿਲਾਂ ਆਪਣੀ ਮਾਂ ਦਾ ਕਤਲ ਕਰ ਦਿੱਤਾ ਸੀਗਾ ਜਿਹੜਾ ਬੰਦਾ ਇਹ ਰਹੀ ਅੱਜ ਮਰ ਤੱਕ ਆ ਉਹਨੇ ਪਹਿਲਾਂ ਆਪਣੀ ਮਾਂ ਮਾਰਤੀ ਸੀ ਤੋਂਹਾਂ ਭਰਾ ਦੀ ਵੀ ਪਹਿਲਾਂ ਵੀ ਲੜਾਈ ਦੇ ਕੋਈ ਮਾਮਲੇ ਆਏ ਨੇ ਸਾਹਮਣੇ ਜੀ ਪਰ ਟੀਰ ਮੈਟਰ ਚ ਆਉਂਦੇ ਨੇ ਸ਼ਰਾਬੀ ਕਿਸਮ ਦੇ ਆਦਮੀ ਨੇ ਦੋ ਇਹ ਜਿਹੜੇ ਹੁਣ ਬਾਹਰ ਹੀ ਆ ਉਹਦੇ ਪਹਿਲਾਂ ਕੋਈ ਪਰਚਾ ਹੈਗਾ ਜੀ ਇਹ ਆਪਣੇ ਆਪਣੇ ਫਰਾਰ ਹੋ ਮਾਰੇ ਨਾ ਪਹਿਲਾਂ ਕੋਈ ਪਰਚਾ ਨਹੀਂ ਜੇ ਉਹ ਤੇ ਦੋਸ਼ੀ ਫਰਾਰ ਹੈ ਕਿ ਗ੍ਰਿਫਤਾਰ ਕਰ ਲਿਆ ਸੀ ਗ੍ਰਿਫਤਾਰ ਕਰ ਲਿਆ ਕਿ ਬੰਦੇ ਬਦਲ ਹੋ ਗਏ ਮੁਕਤਵਾਦਜ ਹੋ ਗਿਆ ਜੀ